ਅੰਮ੍ਰਿਤਸਰ ਤੋਂ ਹਲਕਾ ਰਾਜਾਸਾਂਸੀ ਦੇ ਆਮ ਆਦਮੀ ਪਾਰਟੀ ਦੇ ਇੰਚਾਰਜ ਮੈਡਮ ਸੋਨੀਆ ਮਾਨ ਉਹਨਾਂ ਨੂੰ ਸ਼ਖਸ ਵੱਲੋਂ ਜੋ ਹੈ ਕਿ ਧਮਕੀਆਂ ਦਿੱਤੀਆਂ ਗਈਆਂ ਸਨ। ਜਿਸ ਸ਼ਖਸ ਵੱਲੋਂ ਧਮਕੀਆਂ ਦਿੱਤੀਆਂ ਗਈਆਂ ਸਨ, ਉਸ ਸ਼ਖਸ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਜੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਸ ਸ਼ਖਸ ਦੇ ਵੱਲੋਂ ਜੋ ਹੈ ਸੋਨੀਆ ਮਾਨ ਨੂੰ, ਆਮ ਆਦਮੀ ਪਾਰਟੀ ਦੇ ਜੋ ਇੰਚਾਰਜ ਹਲਕਾ ਰਾਜਾਸਾਂਸੀ ਦੇ ਇੰਚਾਰਜ ਨੇ, ਉਹਨਾਂ ਨੂੰ ਜੋ ਹੈ ਕਿ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ ਸੀ। ਇਸ ਸ਼ਖਸ ਵੱਲੋਂ ਜੋ ਹੈ ਕਿ ਇੱਕ ਫੇਕ ਆਈਡੀ ਬਣਾ ਕੇ, ਪ੍ਰੀਤ ਜੱਟੀ ਦੇ ਨਾਮ ਦੀ ਇੱਕ ਫੇਕ ਆਈਡੀ ਬਣਾ ਕੇ ਇਸ ਸ਼ਖਸ ਦੇ ਵੱਲੋਂ ਜੋ ਹੈ ਕਿ ਸੋਨੀਆ ਮਾਨ ਉਹਨਾਂ ਨੂੰ ਧਮਕੀਆਂ ਦਿੱਤੀਆਂ ਗਈਆਂ ਸਨ ਔਰ ਇਸ ਸ਼ਖਸ ਦੇ ਵੱਲੋਂ ਹੋਰ ਵੀ ਤਿੰਨ ਚਾਰ ਫੇਕ ਆਈਡੀਆਂ ਬਣਾਈਆਂ ਸੀ ਔਰ ਇਸ ਸ਼ਖਸ ਦੇ ਵੱਲੋਂ ਹਥਿਆਰਾਂ ਦੀਆਂ ਫੋਟੋਆਂ ਪਾ ਕੇ ਵੀ ਉਸ ਜੋ ਹੈ ਆਈਡੀ ਤੋਂ ਧਮਕੀ ਵਜੋਂ ਜੋ ਵਰਤਿਆ ਗਿਆ ਸੀ ਔਰ ਇਸ ਸ਼ਖਸ ਨੂੰ ਜੋ ਹੈ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਜੋ ਹੈ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਇਹ ਉਹੀ ਸ਼ਖਸ ਹੈ ਜੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਜਿਸ ਵੱਲੋਂ ਜੋ ਹੈ ਸੋਨੀਆ ਮਾਨ ਉਹਨਾਂ ਨੂੰ, ਜੋ ਆਮ ਆਦਮੀ ਪਾਰਟੀ ਦੇ ਇੰਚਾਰਜ ਹਨ ਹਲਕਾ ਰਾਜਾਸਾਂਸੀ ਤੋਂ, ਇਸ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝਾ ਕਰ ਰਹੇ ਹਾਂ। ਜੁੜੇ ਰਹੋ ਪੂਰੀ ਖਬਰ ਲਈ Punjab 24 news ਦੇ ਨਾਲ।
ਸਰ, ਉਹ ਆਈਡੀ ਫੇਕ ਸੀ। ਸਰ, ਉੱਦਾਂ ਫਨੀ
ਕਿਹੜੀ ਫੇਕ ਆਈਡੀ ਆ ਉਹ?
ਤੂੰ ਬਣਾਈ ਸੀ?
ਸਰ, ਫਨੀ ਕਮੈਂਟ ਕੀਤਾ ਸੀ ਉੱਦਾਂ।
ਹੈਂ?
ਉੱਦਾਂ ਸਰ ਕਮੈਂਟ ਕਰ ਦਿੱਤਾ ਸੀ।
ਅੱਛਾ, ਤੂੰ ਕਮੈਂਟ ਕੀਤਾ ਸੀ।
ਹਾਂਜੀ।
ਤੇ ਆਈਡੀ ਪੋਸਟ ਕਿਹਦੇ ਵੱਲੋਂ ਪਾਈ ਗਈ ਹੈ?
ਸਰ, ਪੋਸਟ ਕਿਹੜੀ?
ਪ੍ਰੀਤ ਜੱਟੀ ਵਾਲੀ।
ਨਾਂ ਤੂੰ ਰੱਖਿਆ ਸੀ ਪ੍ਰੀਤ ਜੱਟੀ ਦਾ?
ਪ੍ਰੀਤ ਜੱਟੀ ਦਾ ਕਿਹਨੇ ਰੱਖਿਆ ਸੀ ਨਾਂ?
ਸਰ, ਆਈਡੀ ਮੇਰੀ ਸੀ।
ਆਈਡੀ ਤੇਰੀ ਸੀ?
ਹਾਂਜੀ।
ਕਮੈਂਟ ਵੀ ਤੇਰਾ ਹੈ?
ਇਹ ਜੀ ਆਮ ਆਦਮੀ ਪਾਰਟੀ ਦੇ ਹਲਕਾ ਰਾਜਾਸਾਂਸੀ ਤੋਂ ਇੰਚਾਰਜ ਮੈਡਮ ਸੋਨੀਆ ਮਾਨ ਨੂੰ ਸੋਸ਼ਲ ਮੀਡੀਆ ਰਾਹੀਂ ਕਿਸੇ ਵੱਲ ਅਨਨੋਨ ਬੰਦੇ ਵੱਲੋਂ ਗੋਲੀਆਂ ਮਾਰ ਕੇ ਜਾਨੋਂ ਮਾਰਨ ਦੀ ਧਮਕੀਆਂ ਦਿੱਤੀਆਂ ਗਈਆਂ ਸੀ। ਉਸ ਸਬੰਧ ਦੇ ਵਿੱਚ ਸੋਸ਼ਲ ਮੀਡੀਆ ਹੈਂਡਲਰ ਉਹਨਾਂ ਦੇ ਵੱਲੋਂ ਇੱਕ ਦਰਖਾਸਤ ਦਿੱਤੀ ਗਈ ਸੀ, ਜਿਸ ਸੰਬੰਧੀ ਮਾਨਯੋਗ ਐਸਐਸਪੀ ਸ਼੍ਰੀ ਸੁਹੇਲ ਮੀਰ ਜੀ ਆਈਪੀਐਸ ਅੰਮ੍ਰਿਤਸਰ ਦਿਹਾਤੀ, ਉਹਨਾਂ ਵੱਲੋਂ ਤੁਰੰਤ ਐਫਆਈਆਰ ਦਰਜ ਕਰਨ ਦਾ ਹੁਕਮ ਹੋਇਆ, ਜਿਸ ਤੇ FIR number 8 under section IT Act 66C, 66D ਔਰ 351(2) ਔਰ 318(4 ਬੀਐਨਐਸ ਤਹਿਤ ਕੇਸ ਰਜਿਸਟਰ ਕੀਤਾ ਗਿਆ ਔਰ ਤੁਰੰਤ ਇਸ ਕੇਸ ਦੀ ਤਫਤੀਸ਼ ਅਲੱਗ-ਅਲੱਗ ਯੂਨਿਟਾਂ ਰਾਹੀਂ ਟੀਮਾਂ ਬਣਾ ਕੇ ਸ਼ੁਰੂ ਕਰ ਦਿੱਤੀ ਗਈ, ਜਿਸ ਦੀ ਇਸ ਪੂਰੀ ਟੀਮ ਨੂੰ ਹੈੱਡ ਕਰ ਰਹੇ ਸੀਗੇ ਮਾਨਯੋਗ ਸ਼੍ਰੀ ਆਦਿੱਤਿਆ ਵਾਰੀਅਰ ਐਸਪੀਡੀ। ਉਹਨਾਂ ਦੀ ਰਹਿਨਮਾਈ ਹੇਠ ਅਲੱਗ-ਅਲੱਗ ਟੀਮਾਂ ਨੇ ਟੈਕਨੀਕਲ ਔਰ ਹਿਊਮਨ ਇੰਟੈਲੀਜੈਂਸ ਰਾਹੀਂ ਇਸ ਕੇਸ ਨੂੰ ਟਰੇਸ ਕਰਦਿਆਂ ਹੋਇਆਂ ਇੱਕ ਗੋਪੀ ਨਾਮ ਦਾ ਵਿਅਕਤੀ, ਜੋ ਕਿ ਅਲੱਗ-ਅਲੱਗ ਆਈਡੀਆਂ, ਪੰਜ ਸੱਤ ਆਈਡੀਆਂ ਅਲੱਗ-ਅਲੱਗ ਬਣਾ ਕੇ ਉਹ ਧਮਕੀਆਂ ਦੇ ਰਿਹਾ ਸੀ, ਉਹਨੂੰ ਆਇਡੈਂਟੀਫਾਈ ਕਰਕੇ ਇਸ ਕੇਸ ਵਿੱਚ ਨਾਮਜ਼ਦ ਕੀਤਾ ਔਰ ਉਹਦੀ ਤੁਰੰਤ ਗ੍ਰਿਫਤਾਰੀ ਕੀਤੀ ਗਈ।
ਸਰ, ਕਾਰਨ ਕੀ ਹੈ, ਕਿਉਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਜੀ ਇਹਦੇ ਵੱਲੋਂ?
ਇਹਦੇ ਕਾਰਨ ਇਹਦੇ ਵਿੱਚ ਇਹਦਾ ਜਿਹੜਾ ਪਿਛੋਕੜ ਸੀਗਾ, ਇਹ ਥਾਣਾ ਭਿੰਡੀ ਸੈਦਾਂ ਦੇ ਵਿੱਚ ਇਹਦਾ ਪਿੰਡ ਪੈਂਦਾ ਭਿੰਡੀ ਸੈਦਾਂ, ਉੱਥੋਂ ਦਾ ਇਹ। ਉਹ ਸਾਰੇ ਕਾਰਨਾਂ ਨੂੰ ਹਾਲੇ ਗਹਿਰਾਈ ਨਾਲ ਤਫਤੀਸ਼ ਕਰਕੇ ਔਰ ਹਰੇਕ ਪੱਖ ਤੋਂ, ਹਰੇਕ ਐਂਗਲ ਤੋਂ ਇਸ ਬਾਰੇ ਇਨਵੈਸਟੀਗੇਸ਼ਨ ਜਾਰੀ ਹੈ ਜੀ।
ਆਮ ਆਦਮੀ ਪਾਰਟੀ ਤੇ congress ਦੀ ਲੜਾਈ ਦਾ ਇੱਕ ਹਿੱਸਾ ਬਣ ਗਿਆ ਹੈ ਜਾਂ ਉਹਦਾ ਹਿੱਸਾ ਹੀ ਹੈ?
ਉਹ ਤਫਤੀਸ਼ ਦਾ ਮੈਟਰ ਹੈ ਜੀ। ਉਹ ਹਾਲੇ ਤੇ ਅਰੈਸਟ ਕੀਤੀ ਗਈ ਹੈ, ਜਿਸ ਕਰਕੇ ਅੱਜ ਅਰੈਸਟ ਤੋਂ ਬਾਅਦ ਬਾਕੀ ਤਫਤੀਸ਼ ਦੇ ਵਿੱਚ ਜਿੱਦਾਂ ਜਿੱਦਾਂ ਤੱਥ ਆਉਣਗੇ, ਉਹ ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ।
ਸਰ, ਇਹ ਇਕੱਲਾ ਹੀ ਹੈਗਾ ਸੀ, ਨਾਲ ਕੋਈ ਹੋਰ ਵੀ ਹੈਗਾ ਜੀ ਇਹਦੇ?
ਇਹ ਸਾਰੀਆਂ ਚੀਜ਼ਾਂ ਤਫਤੀਸ਼ ਦੇ ਵਿੱਚ ਆਉਣਗੀਆਂ ਜੀ। ਹਾਲੇ ਫਿਲਹਾਲ ਇਹਦੀ ਇੱਕ ਦੀ ਗ੍ਰਿਫਤਾਰੀ ਕੀਤੀ ਗਈ ਹੈ ਜੀ।
ਕਿਸ ਨਾਂ ਦੇ ਉੱਤੇ ਇਹਨੇ ਆਈਡੀ ਬਣਾਈ, ਜਿਸ ਨਾਂ ਦੇ ਉੱਤੇ ਇਸਨੇ ਮੈਸੇਜ ਕੀਤਾ?
ਇਹਨੇ ਅਲੱਗ-ਅਲੱਗ 5-6 ਆਈਡੀਆਂ ਅਲੱਗ-ਅਲੱਗ ਬਣਾਈਆਂ ਜੀ, ਅਲੱਗ-ਅਲੱਗ ਨਾਵਾਂ ਦੀਆਂ।
ਮਨਸ਼ਾ ਕੀ ਲੱਗਦੀ ਮਨਸ਼ਾ?
ਮਨਸ਼ਾ ਇਹਦੇ ਵਿੱਚ ਹਾਲੇ ਤੱਕ ਜੋ ਸਾਹਮਣੇ ਆਇਆ ਵਾ, ਇਹ BA first year ਦੇ ਵਿੱਚ ਪੜ੍ਹਦਾ ਵਾ। ਪ੍ਰਵੋਕ ਹੋ ਕੇ ਜੋ ਮੁੱਢਲੀ ਤਫਤੀਸ਼ ਦੇ ਵਿੱਚ ਇਹਨੇ ਤੈਸ਼ ਦੇ ਵਿੱਚ ਆ ਕੇ ਦਿੱਤਾ। ਬਾਕੀ ਜਿਹੜਾ ਵਾ ਇਹਦੇ ਹਰ ਐਂਗਲ ਤੋਂ, ਕਿਉਂਕਿ ਇਹ ਮਾਮਲਾ ਥੋੜ੍ਹਾ ਸੀਰੀਅਸ ਆ, ਇਹਦਾ ਹਰੇਕ ਐਂਗਲ ਹਾਲੇ ਘੋਖਣਾ ਜ਼ਰੂਰੀ ਹੈ ਜੀ।
ਉਮਰ ਕਿੰਨੀ ਜੀ? ਉਮਰ ਦੀ ਕਰਦਾ ਕੀ ਹੈ?
ਉਮਰ ਇਹਦੀ BA first year ਦੇ ਵਿੱਚ ਪੜ੍ਹਦਾ ਜੀ ਹਾਲੇ।
ਤੇ ਕੁੜੀ ਦੇ ਨਾਂ ਤੇ ਆਈਡੀ ਬਣਾਈ ਗਈ ਹੈ ਇਹਦੇ ਵੱਲੋਂ?
ਇਹ ਤਾਂ ਕੁੜੀ ਨਾਂ ਦੇ ਵੀ ਬਣਾਈਆਂ ਗਈਆਂ ਵਾ, ਮੁੰਡਿਆਂ ਦੇ ਨਾਂ ਤੋਂ ਵੀ ਬਣਾਈਆਂ, ਅਲੱਗ-ਅਲੱਗ ਆਈਡੀਜ਼ ਆ। ਇਹਨੇ ਆਪਣੀ ਪਛਾਣ ਨੂੰ ਛੁਪਾਇਆ, ਅਲੱਗ-ਅਲੱਗ ਆਈਡੀਜ਼ ਬਣਾਈਆਂ ਵਾ।
ਸਰ, ਸੋਨੀਆ ਮਾਨ ਨਹੀਂ ਆਮ ਆਦਮੀ ਪਾਰਟੀ ਤੋਂ ਲਿੰਕ, ਇਹ ਵੀ ਕਿਸੇ ਸਿਆਸੀ ਪਾਰਟੀ ਤੋਂ ਲਿੰਕ ਰੱਖਦਾ ਬੰਦਾ?
ਇਹ ਹਾਲੇ ਤਫਤੀਸ਼ ਕਰ ਰਹੇ ਹਾਂ ਜੀ। ਤਫਤੀਸ਼ ਤੋਂ ਬਾਅਦ ਜੋ ਤੱਥ ਆਉਣਗੇ, ਤੁਹਾਨੂੰ ਸਾਂਝੇ ਕੀਤੇ ਜਾਣਗੇ।
ਇਹਦੇ ਕੋਲੋਂ ਹੁਣ ਤੱਕ ਕੀ ਪੁੱਛਗਿੱਛ ਕੀਤੀ ਗਈ ਹੈ ਜੀ?
ਸਰ, ਇਹ ਇਕੱਲਾ ਹੀ ਸੀ, ਇਹਦੇ ਨਾਲ ਹੋਰ ਵੀ ਹੈਗੇ ਕੁਝ ਬੰਦੇ?
ਫਿਲਹਾਲ ਤੇ ਇਕੱਲਾ ਹੀ ਸੀਗਾ ਜੀ। ਇਹਦੀ ਆਈਡੀ ਜਿਹੜੀ ਸੀਗੀ, ਜਿਸ ਆਈਡੀ ਤੋਂ ਇਹਨੇ ਥ੍ਰੈਟ ਕੀਤਾ ਸੀਗਾ, ਉਸ ਆਈਡੀ ਤੋਂ ਹਾਲੇ ਤੱਕ ਇਹਦੇ ਤੱਕ ਪਹੁੰਚੇ ਆ। ਅੱਗੋਂ ਤਫਤੀਸ਼ ਦੇ ਵਿੱਚ ਜਿਸ ਤਰ੍ਹਾਂ ਜਿਸ ਤਰ੍ਹਾਂ ਫੈਕਟਸ ਪਤਾ ਲੱਗਣਗੇ ਜਾਂ ਟੈਕਨੀਕਲ ਐਵੀਡੈਂਸ ਆਏਗੀ, ਉਹਦੇ ਮੁਤਾਬਕ ਅੱਗੋਂ।
ਕੀ ਇਹ ਕੰਮ ਕਰਨਾ ਚਾਹੁੰਦਾ ਜਾਂ ਫਿਰ ਕੋਈ ਇਹਦੇ ਕੋਲ ਕੰਮ ਕਰਾਉਣਾ ਚਾਹੁੰਦਾ ਸੀ?
ਇਹੀ ਚੀਜ਼ਾਂ ਤਫਤੀਸ਼ ਦਾ ਵਿਸ਼ਾ ਹੈ ਜੀ।
ਇਹ ਗੋਲੀਆਂ ਜਿਹੜੇ ਮਾਰਨੀਆਂ ਸੀ, ਉਹ ਪਿਸਟਲ ਹਲੇ ਲੱਭਣੀ ਹੋਣੀ ਤੁਸੀਂ?
ਇਹਨੇ ਆਪਣੀ ਆਈਡੀ ਤੇ ਪਿਸਟਲ ਦੀਆਂ ਫੋਟੋਆਂ ਵੀ ਲਾਈਆਂ ਗਈਆਂ ਜੀ, ਉਹ ਸਾਰੀ ਰਿਕਵਰੀ ਹੋਏਗੀ।
ਅੱਛਾ, ਧੰਨਵਾਦ।
Thank you ਜੀ।